ਹਾਂਜੀ ਬਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਤੁਹਾਨੂੰ ਦਿਖਾਉਣੇ ਆ ਆਹ ਜਗ੍ਹਾ। ਇਹਨੂੰ ਤੁਸੀਂ ਬੰਗਲਾ ਵੀ ਕਹਿ ਸਕਦੇ ਹੋ, ਕਿਲ੍ਹਾ ਵੀ ਕਹਿ ਸਕਦੇ ਹੋ ਤੇ ਹਵੇਲੀ ਵੀ ਕਹਿ ਸਕਦੇ ਹੋ, ਮਹਿਲ ਵੀ ਕਹਿ ਸਕਦੇ ਹੋ। ਇਹ ਹੈ ਜੀ ਪਿੰਡ ਕੰਧਾਲਾ ਜੱਟਾ, ਜ਼ਿਲ੍ਹਾ ਹੁਸ਼ਿਆਰਪੁਰ ਦੀ ਧਰਤੀ ਤੇ। ਇਹ ਜਗੀਰਦਾਰਾਂ ਦੀ ਮੰਨ ਲਓ ਹਵੇਲੀ, ਮੰਨ ਲਓ ਬੰਗਲਾ, ਮੰਨ ਲਓ ਵੱਜਦਾ ਜਾਂ ਵੱਜਦੀ ਹਵੇਲੀ। ਇਹ ਘੱਟੋ ਘੱਟ ਸੁਣਨ 'ਚ ਆਇਆ ਵੀ ਪੰਦਰਾਂ ਸਾਲਾਂ ਦੇ ਵਿੱਚ ਵੀ ਪੰਦਰਾਂ ਸਾਲ ਲੱਗ ਗਏ ਕਹਿੰਦੇ ਇਹਨੂੰ ਬਣਨ ਦੇ ਲਈ। ਤੇ ਆਹ ਦੇਖੋ, ਕੱਲੀ ਕੱਲੀ ਚੀਜ਼ ਦੇਖੋ, ਗੌਰ ਨਾਲ ਦੇਖੋ। ਇੱਧਰ ਆਹ ਕਮਰੇ ਆ ਗਏ, ਥੱਲੇ ਸੱਤ ਅੱਠ ਕਮਰੇ ਨੇ ਘੱਟੋ ਘੱਟ। ਬਹੁਤ ਸੋਹਣਾ ਮਤਲਬ ਕਿ ਨਕਸ਼ਾ ਇਹਦਾ। ਤੇ ਆਹ ਪਾਰਕ ਆ ਗਿਆ ਇੱਧਰ, ਉਹ ਬੈਠਣ ਨੂੰ ਸਪੈਸ਼ਲ, ਜਿਵੇਂ ਆਪਾਂ ਵੈਸੇ ਬਹਿ ਜਾਂਦੇ ਹਾਂ ਨਾ ਪਾਰਕ ਦੇ ਵਿੱਚ।
ਠੀਕ ਹੈ।
ਪੂਰਾ ਸੋਹਣਾ। ਤੇ ਦਰਖਤ ਦੇਖੋ, ਫੁੱਲ, ਫੁੱਲਾਂ ਦੇ ਪੇਡੇ। ਇੱਥੇ ਆ ਵੀ ਬੈਠਣ ਨੂੰ ਜਿਹੜਾ ਥੜਾ ਬਣਾਇਆ ਹੋਇਆ। ਤੇ ਆਜੋ ਆਜੋ, ਅੱਗੇ ਵੀ ਦਿਖਾਉਣਾ ਤੁਹਾਨੂੰ। ਅੱਗੇ ਦੇਖੋ, ਆਹ ਫਾਇਰ ਬ੍ਰਿਗੇਡ ਵਾਲਾ ਵੀ ਸਿਸਟਮ ਲਾਇਆ ਹੋਇਆ ਵੀ ਬਾਈ ਚਾਂਸ ਜੇ ਕੋਈ ਵੀ ਗੱਲਬਾਤ ਹੁੰਦੀ। ਤੇ ਇੱਧਰ ਬਗੀਚਾ ਗਾ ਇੱਕ, ਜਿਹਦੇ ਵਿੱਚ ਫਲਾਂ ਵਾਲੇ ਪੌਦੇ, ਵੇਲਾਂ ਵੂਲਾਂ, ਮਤਲਬ ਅੰਗੂਰ ਵਗੈਰਾ ਲਾਏ ਹੋਏ ਨੇ ਸਾਰੇ।
ਅੱਛਾ।
ਦੇਖੋ, ਕੱਲੀ ਕੱਲੀ ਚੀਜ਼ ਦੇਖਣ ਵਾਲੀ ਹੈ। ਬਹੁਤ ਜ਼ਿਆਦਾ ਰੁਪਈਏ ਲੱਗੇ ਹੋਏ ਨੇ ਇਹ ਘਰ 'ਤੇ, ਹੈ ਨਾ। ਤੁਹਾਨੂੰ ਇੱਧਰੋਂ ਵਿਊ ਵੀ ਦਿਖਾਵਾਂਗੇ। ਦੇਖੋ, ਕੋਈ ਕਹਿ ਦੂਗਾ ਇਹ ਵੀ ਆਪਣੇ ਪੰਜਾਬ ਦੇ ਵਿੱਚ ਇਹ ਘਰ? ਕੱਲੀ ਕੱਲੀ ਚੀਜ਼ ਹੈ ਨਾ ਐਨ ਡਿਜ਼ਾਈਨਦਾਰ ਤਿਆਰ ਕਰੀ ਹੋਈ ਹੈ, ਜਮਾਂ ਸ਼ੌਂਕੀਆ ਤੌਰ 'ਤੇ ਤਿਆਰ ਕਰੀ ਹੋਈ ਹੈ। ਇਹ ਸਾਰਾ ਮਤਲਬ ਕਿ ਜਿਹਦਾ ਘਰ ਹੈ, ਇਹ ਸਾਰਾ ਟੱਬਰ ਹੈਗਾ ਬਾਹਰੇ ਬਈ, ਕੈਨੇਡਾ ਦੇ ਵਿੱਚ ਪੱਕੇ ਨੇ ਬਹੁਤ ਸਾਲਾਂ ਤੋਂ ਕਹਿੰਦੇ। ਇੱਥੇ ਦੇਖ ਰੇਖ ਦੇ ਲਈ ਬੰਦੇ ਰੱਖੇ ਹੋਏ ਨੇ ਬਕਾਇਦਾ ਤਨਖਾਹ 'ਤੇ। ਸਾਨੂੰ ਮੌਕਾ ਮਿਲਿਆ ਇੱਥੇ ਜਾਣ ਦਾ, ਕਿਉਂਕਿ ਅਸੀਂ ਇੱਥੇ ਅੰਬਾਂ ਦੀ ਸੇਵਾ ਦੇ ਲਈ ਗਏ ਸੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ। ਜੋ ਦੂਰੋਂ ਦੇਖਿਆ ਤਾਂ ਅਸੀਂ ਨੇ ਆਖਿਆ ਵੀ ਵਾਕਈ ਦੇਖਣ ਵਾਲੀ ਚੀਜ਼ ਹੈ। ਅਤੇ ਬਾਈ ਨੂੰ ਕਿਹਾ ਅਤੇ ਬਾਈ ਨੇ ਜ਼ਰੂਰ ਸਾਨੂੰ ਅੰਦਰ ਲੈ ਕੇ ਗਿਆ, ਕਹਿੰਦਾ ਆਜੋ ਮੈਂ ਲੈ ਕੇ ਚੱਲਦਾ।
ਇੱਧਰ।
ਅਤੇ ਅੱਜ ਤੁਹਾਨੂੰ ਇਕੱਲਾ ਇਕੱਲਾ ਇੱਥੇ ਦੇਖੋ, ਕੋਈ ਕਹਿ ਦੂਗਾ ਵੀ ਇਹ ਪੰਜਾਬ 'ਚ ਆਪਾਂ ਨਾ, ਇੱਥੇ ਜਾ ਕੇ ਤਾਂ ਫੀਲਿੰਗ ਇੱਕ ਅਲੱਗ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ। ਦੇਖੋ ਹਾਂ, ਸਪੈਸ਼ਲ ਘੱਟੋ ਘੱਟ ਪੰਦਰਾਂ ਸਾਲ ਲੱਗ ਗਏ ਕਹਿੰਦੇ ਇਹਨੂੰ ਬਣਦੇ ਬਣਦੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਦੀ ਮੂਹਰਲੀ ਡਿਊਟੀ ਬਣੀ ਸੀ, ਜਿਹੜਾ ਗੇਟ ਆ ਮੇਨ। ਅਤੇ ਅੱਜ ਤੁਹਾਨੂੰ ਇੱਧਰ ਦਿਖਾਉਂਦੇ ਇਹਦੇ ਵਿੱਚ ਕੀ ਕੀ ਸਹੂਲਤਾਂ ਨੇ ਹੋਰ ਵੀ। ਅਤੇ ਉਹ ਸਾਹਮਣੇ ਆ ਕੇ ਇੱਧਰ ਬਾਥਰੂਮ ਵਗੈਰਾ ਬਣੇ ਹੋਏ। ਅਤੇ ਇੱਧਰ ਆਪਾਂ ਉੱਪਰ ਚੜ੍ਹ ਕੇ ਅਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਪੂਲ, ਕਿਉਂਕਿ ਪੂਲ ਬਣਿਆ ਹੋਇਆ ਸਪੈਸ਼ਲ।
ਅੱਛਾ ਬਈ।
ਗੱਲ ਕਰ ਪਾਣੀ ਤਾਂ ਹੈ ਨਹੀਂ ਸੀ। ਦੇਖੋ, ਪੂਰਾ ਸੋਹਣਾ ਡਿਜ਼ਾਈਨ, ਮਤਲਬ ਨਕਸ਼ਾ ਬਹੁਤ ਜ਼ਿਆਦਾ ਘੈਂਟ ਨਕਸ਼ਾ ਹੈ, ਬਾਹਰਲਾ ਨਕਸ਼ੇ ਦੇ ਘਰ ਪਿਆ ਹੋਇਆ।
ਉੱਪਰ ਵੀ ਗੇੜਾ ਦੇ ਦਈਏ ਫਿਰ।
ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ, ਉੱਪਰ ਜਾ ਕੇ ਵੀ ਦਿਖਾਉਂਦੇ ਹਾਂ। ਤੇ ਆਹ ਚੱਕੋ ਜੀ, ਆਪਾਂ ਆ ਗਏ ਉੱਪਰ। ਤੇ ਇੱਥੇ ਵੀ ਆ ਬੈਠਣ ਨੂੰ ਕਰਿਆ ਹੋਇਆ ਇੱਧਰ ਵੀ ਬੰਦਾ ਬੈਠ ਸਕਦਾ, ਇੱਧਰ ਵੀ ਐਂ ਘੁੰਮ ਫਿਰ ਸਕਦਾ ਉੱਥੇ ਤੱਕ। ਤੇ ਇੱਧਰੋਂ ਫੇਰ ਹੋਰ ਉੱਤੇ ਚੜ੍ਹ ਗਏ ਤੇ ਆਹ ਆ ਗਿਆ ਆਪਣਾ ਮੇਨ ਉੱਪਰ ਜਮੋ ਛੱਤ ਤੇ। ਦੇਖੋ ਕਿੰਨਾ ਘੈਂਟ ਲੱਗਦਾ ਯਾਰ, ਬਾਹਲਾ ਜ਼ਿਆਦਾ ਜੀਅ ਲੱਗਿਆ ਇੱਥੇ ਜਾ ਕੇ। ਇੱਥੋਂ ਦੇਖੋ ਸਾਰਾ ਇਕੱਲੀ ਇਕੱਲੀ ਚੀਜ਼ ਦਿਖਾਉਂਦਾ ਤੁਹਾਨੂੰ। ਉਹ ਸਾਹਮਣੇ ਦੇਖੋ ਦਰਵਾਜ਼ਾ ਆ ਗਿਆ, ਮੇਨ ਗੇਟ, ਪਾਰਕ ਦੀਂਦਾ ਉਹ ਜਿੱਥੇ ਜਾਨਵਰ ਉੱਤੇ ਦਾਣੇ ਦੂਣੇ ਪਾ ਦਿੰਦੇ ਨੇ ਇਹ ਬਾਈ। ਤੇ ਇੱਧਰ ਆ ਬਗੀਚਾ ਆ ਗਿਆ ਇਹਨਾਂ ਦਾ, ਉਹ ਮਗਰ ਵੀ ਜਗ੍ਹਾ ਇਹਨਾਂ ਦੀ ਹੈ। ਦੇਖੋ ਇਹ ਜਗ੍ਹਾ ਕਿਹਨੇ ਕਿਹਨੇ ਦੇਖੀ।